ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਦਿੱਤੇ ਖਜ਼ਾਨਿਆਂ ਵਿੱਚੋਂ ਦਸਵੰਧ ਦੇਣਾ ਕਿਉਂ ਜ਼ਰੂਰੀ ਹੈ? ਮਹਾਂਪੁਰਖ ਬਚਨਾਂ ਵਿੱਚ ਸੁਮੱਤ ਬਖਸ਼ਿਆ ਕਰਦੇ ਹਨ। ਗੁਰੂ ਘਰ ਵਿੱਚ ਦਸਵੰਧ ਦਿੰਦੇ ਸਮੇਂ ਕਦੇ ਵੀ ਮਨ ਵਿੱਚ ਇਹ ਫੁਰਨਾ ਨਾ ਬਣੇ ਕਿ ਜੇਕਰ ਅਸੀਂ ਮਾਇਆ ਨਹੀਂ ਦੇਵਾਂਗੇ ਤਾਂ ਗੁਰੂ ਘਰ ਦਾ ਕੰਮ ਨਹੀਂ ਹੋਵੇਗਾ। ਆਪਣੇ ਗੁਰੂ ਜੀ ਤਾਂ ਸਰਬ ਕਲਾ ਸਮਰੱਥ ਹਨ। ਗੁਰੂ ਘਰ ਦੇ ਕੰਮ ਸਾਡੀ ਦਿੱਤੀ ਮਾਇਆ ਨਾਲ ਹੀ ਨਹੀਂ ਹੋਣੇ। ਗੁਰੂ ਜੀ ਨੇ ਦਸਵੰਧ ਦੀ ਪ੍ਰਥਾ ਇਸ ਕਰਕੇ ਚਲਾਈ ਸੀ ਕਿ ਮਾਇਆ ਦਾ ਇੱਕ ਹਿੱਸਾ ਗੁਰੂ ਜੀ ਦੇ ਚਰਨਾਂ ਵਿੱਚ ਭੇਟਾ ਕਰਨ ਨਾਲ ਜੋ ਬਾਕੀ ਨੌ ਹਿੱਸੇ ਮਾਇਆ ਘਰ ਵਿੱਚ ਵਰਤਣੀ ਹੈ, ਉਹ ਵੀ ਬਿੱਖ ਤੋਂ ਅੰਮ੍ਰਿਤ ਬਣ ਜਾਵੇ, ਭਾਵ ਬਰਕਤ ਪੈ ਜਾਵੇ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਮਹਾਂਪੁਰਖ ਸੁਮੱਤ ਬਖਸ਼ਿਆ ਕਰਦੇ ਹਨ ਕਿ ਜੇਕਰ ਤੂੰ ਗੁਰੂ ਦੀ ਸੇਵਾ ਵਿੱਚ ਗਿਣ ਕੇ ਪੂਰਾ ਦਸਵੰਧ ਕੱਢੇ ਤਾਂ ਫਿਰ ਤੂੰ ਬਾਬਰਕਿਆਂ ਤੋਂ ਬਚ ਜਾਵੇਂਗਾ। ਭਾਵ ਕਿ ਜਿਹੜੀ ਮਾਇਆ ਤੇਰੀ ਹਸਪਤਾਲਾਂ ਵਿੱਚ, ਪੁਲਿਸ ਥਾਣਿਆਂ ਵਿੱਚ ਲੱਗਣੀ ਹੈ, ਫਿਰ ਗੁਰੂ ਜੀ ਉਸ ਪਾਸੇ ਤੋਂ ਰੱਖਿਆ ਕਰਦੇ ਹਨ, ਭਾਵ ਬਚਾ ਲੈਂਦੇ ਹਨ। ਮਹਾਂਪੁਰਖ ਇਹ ਵੀ ਸੁਮੱਤ ਬਖਸ਼ਦੇ ਹਨ ਕਿ ਗੁਰੂ ਜੀ ਚਾਹੁੰਦੇ ਹਨ ਕਿ ਮੇਰੇ ਹਰੇਕ ਸਿੱਖ ਦੀ ਗੁਰੂ ਘਰ ਨਾਲ ਸਾਂਝ ਬਣ ਜਾਵੇ। ਮਹਾਂਪੁਰਖ ਬਖਸ਼ਿਸ਼ ਕਰਦੇ ਹਨ ਕਿ ਗੁਰੂ ਘਰ ਕੀਤੀ ਦਸਵੰਧ ਦੀ ਸੇਵਾ ਦਸ ਗੁਣਾ ਇੱਥੇ ਵੱਧਦੀ ਹੈ ਅਤੇ ਸੱਤਰ ਗੁਣਾ ਦਰਗਾਹ ਵਿੱਚ ਵੱਧਦੀ ਹੈ। ਇਸ ਲਈ ਸਿੱਖੀ ਦੇ ਪ੍ਰਚਾਰ ਲਈ ਗੁਰੂ ਘਰਾਂ ਵਿੱਚ ਦਸਵੰਧ ਦੀ ਸੇਵਾ ਜ਼ਰੂਰ ਹੀ ਕਰਨੀ ਚਾਹੀਦੀ ਹੈ। ਇੱਕ ਵਾਰ ਸੰਤ ਬਾਬਾ ਸੇਵਾ ਸਿੰਘ ਜੀ ਚੌਂਕ ਵਿੱਚ ਰਿਕਸ਼ੇ ਵਾਲਿਆਂ ਕੋਲ ਖੜ੍ਹ ਗਏ ਤੇ ਕਹਿਣ ਲੱਗੇ ਕਿ ਲਿਆਓ, ਤੁਸੀਂ ਵੀ ਗੁਰੂ ਕੇ ਮਹਿਲਾਂ ਲਈ ਸੇਵਾ ਲਿਆਓ। ਕਿਸੇ ਨੇ ਰੁਪਈਆ, ਕਿਸੇ ਨੇ ਦੋ ਰੁਪਏ ਤੇ ਕਿਸੇ ਨੇ ਧੇਲਾ ਦਿੱਤਾ। ਸੇਵਾਦਾਰ ਕਹਿੰਦੇ, ਜੀ ਦਸਵੰਧ ਦੀ ਇੰਨੀ ਮਾਇਆ ਇਕੱਠੀ ਹੋ ਜਾਂਦੀ ਹੈ, ਆਪਾਂ ਰਿਕਸ਼ੇ ਵਾਲਿਆਂ ਨੂੰ ਕਿਉਂ ਪੁੱਛ ਰਹੇ ਹਾਂ, ਚੰਗਾ ਨਹੀਂ ਲੱਗਦਾ। ਬਾਬਾ ਜੀ ਕਹਿੰਦੇ, ਜੇ ਰਿਕਸ਼ੇ ਵਾਲੇ ਸੇਵਾ ਨਹੀਂ ਦੇਣਗੇ ਤਾਂ ਗੁਰੂ ਦੇ ਮਹਿਲਾਂ ਦਾ ਕੰਮ ਥੋੜ੍ਹੀ ਰੁਕ ਜਾਣਾ ਹੈ। ਸਾਨੂੰ ਤਾਂ ਤਰਸ ਆ ਗਿਆ ਕਿ ਇਹਨਾਂ ਦੀ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਘਰ ਨਾਲ ਸਾਂਝ ਪੈ ਜਾਵੇ। ਸੇਵਾਦਾਰ ਨੇ ਫਿਰ ਸਵਾਲ ਕਰ ਦਿੱਤਾ, ਬਾਬਾ ਜੀ, ਜਿਸ ਨੇ ਧੇਲੀ ਦਿੱਤੀ ਹੈ ਕੀ ਉਸ ਦੀ ਵੀ ਸਾਂਝ ਪੈ ਜਾਵੇਗੀ? ਤਾਂ ਬਾਬਾ ਜੀ ਕਹਿੰਦੇ, ਜਿਸ ਨੇ ਧੇਲੀ ਵੀ ਸ਼ਰਧਾ ਨਾਲ ਦਿੱਤੀ ਹੈ ਉਸ ਦੀਆਂ ਵੀ ਦੋ ਇੱਟਾਂ ਗੁਰੂ ਕੇ ਮਹਿਲਾਂ ਵਿੱਚ ਲੱਗ ਜਾਣਗੀਆਂ, ਗੁਰੂ ਦੇ ਦਰਬਾਰ ਨਾਲ ਉਸ ਦੀ ਵੀ ਸਾਂਝ ਬਣ ਜਾਵੇਗੀ। ਗੁਰੂ ਘਰ ਦੀ ਅਥਾਹ ਸੇਵਾ ਕਰਨ ਵਾਲੇ ਇੱਕ ਸਿੰਘ, ਜਿਨ੍ਹਾਂ ਦੀ ਡਿਊਟੀ ਅੰਮ੍ਰਿਤਸਰ ਵਿਖੇ ਸ਼ਹੀਦ Baba Deep Singh Ji ਦੇ ਅਸਥਾਨ ਤੇ ਲੱਗੀ ਹੋਈ ਸੀ, ਗੁਰੂ ਉੱਪਰ ਉਹਨਾਂ ਦਾ ਪੂਰਨ ਭਰੋਸਾ ਸੀ। ਇੱਕ ਦਿਨ ਰੋਜ਼ ਦੇ ਨੇਮ ਅਨੁਸਾਰ ਉਹ ਆਪਣੀ ਡਿਊਟੀ ਕਰ ਰਹੇ ਸਨ। ਅਚਾਨਕ ਹੀ ਉਹਨਾਂ ਨੂੰ ਯਾਦ ਆਇਆ ਕਿ ਅੱਜ ਦੇ ਦਿਨ ਤਾਂ ਉਹ ਇੱਕ ਮਹਾਂਪੁਰਖਾਂ ਦੇ ਬਰਸੀ ਦੇ ਸਮਾਗਮ ਵਿੱਚ ਹਾਜ਼ਰੀ ਭਰਦੇ ਹਨ। ਇਹ ਉਹਨਾਂ ਦੇ ਖੁਦ ਦੇ ਦੱਸਣ ਦਾ ਜ਼ਿਕਰ ਹੈ। ਫਿਰ ਵੀ ਮੈਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਕਿ ਆਪ ਜੀ ਨੇ ਸਵੇਰੇ ਹੀ ਯਾਦ ਕਰਵਾ ਦਿੱਤਾ। ਹੁਣ ਦਸ ਕੁ ਵਜੇ ਤੱਕ ਮੇਰੀ ਡਿਊਟੀ ਹੈ। ਡਿਊਟੀ ਤੋਂ ਬਾਅਦ ਮੈਂ ਰੋਜ਼ ਘਰ ਜਾਂਦਾ ਹਾਂ। ਮੈਂ ਸੋਚਿਆ ਅੱਜ ਘਰ ਜਾਣ ਦੀ ਬਜਾਏ ਸਿੱਧਾ ਹੀ ਸਮਾਗਮ ਤੇ ਚਲੇ ਜਾਵਾਂਗੇ। ਉਹ ਕਹਿੰਦੇ ਸ਼ਹੀਦ Baba Deep Singh Ji ਦੇ ਅਸਥਾਨ ਤੇ ਮੇਰੀ ਸੇਵਾ ਦੀ ਡਿਊਟੀ ਲੱਗੀ ਹੋਈ ਸੀ। ਉੱਥੋਂ ਦੀ ਇਹ ਮਰਿਆਦਾ ਹੈ ਕਿ ਜਦੋਂ ਸੇਵਾ ਕਰਨੀ ਹੈ ਉਸ ਸਮੇਂ ਜੋ ਕੱਪੜੇ ਤੁਸੀਂ ਘਰੋਂ ਪਹਿਨ ਕੇ ਆਏ ਹੋ ਉਹਨਾਂ ਨੂੰ ਇੱਕ ਵੱਖਰੇ ਕਮਰੇ ਵਿੱਚ ਉਤਾਰ ਦੇਣਾ ਹੁੰਦਾ ਹੈ ਅਤੇ ਉੱਥੋਂ ਚੋਲਾ ਪਹਿਨ ਕੇ ਸੇਵਾ ਵਿੱਚ ਹਾਜ਼ਰ ਹੋਣਾ ਹੁੰਦਾ ਹੈ। ਹੋਰ ਪਰਸ ਆਦਿਕ ਵੀ ਕੱਪੜਿਆਂ ਦੇ ਨਾਲ ਹੀ ਰੱਖ ਦਿੱਤੇ ਜਾਂਦੇ ਹਨ। ਉਹ ਸਿੰਘ ਕਹਿੰਦੇ ਮੈਨੂੰ ਜਲਦੀ ਵਿੱਚ ਵਸਤਰ ਬਦਲ ਕੇ ਚੇਤਾ ਭੁੱਲ ਗਿਆ ਅਤੇ ਮੈਂ ਉਹਨਾਂ ਕੱਪੜਿਆਂ ਵਿੱਚ ਹੀ ਬੱਸ ਵਿੱਚ ਬੈਠ ਕੇ ਸਮਾਗਮ ਲਈ ਰਵਾਨਾ ਹੋ ਗਿਆ। ਰਸਤੇ ਵਿੱਚ ਜਦੋਂ ਮੈਨੂੰ ਯਾਦ ਆਇਆ ਤਾਂ ਮੈਂ ਜੇਬ ਵਿੱਚ ਦੇਖਿਆ ਕਿ ਕਿਰਾਏ ਜੋਗੇ ਪੈਸੇ ਹੀ ਜੇਬ ਵਿੱਚ ਸਨ। ਜਦੋਂ ਉੱਥੇ ਪਹੁੰਚਿਆ ਤਾਂ ਮੈਂ ਸੋਚਿਆ ਬਹੁਤ ਗਲਤੀ ਹੋ ਗਈ ਜੋ ਪਰਸ ਉੱਥੇ ਹੀ ਰਹਿ ਗਿਆ। ਅੱਗੇ ਹਰ ਸਾਲ ਜਦੋਂ ਇੱਥੇ ਆਉਂਦਾ ਹਾਂ ਤਾਂ ਦਸਵੰਧ ਦੀ ਸੇਵਾ ਕਰਦੇ ਹੋਏ ਕੁਝ ਨਾ ਕੁਝ ਭੇਟਾ ਜ਼ਰੂਰ ਹੀ ਲੈ ਕੇ ਆਉਂਦਾ ਹਾਂ। ਮਨ ਵਿੱਚ ਵਿਚਾਰਾਂ ਸ਼ੁਰੂ ਹੋ ਗਈਆਂ ਕਿ ਇਸ ਵਾਰ ਮੇਰੀ ਸੇਵਾ ਰਹਿ ਜਾਵੇਗੀ। ਚਲੋ ਉੱਥੇ ਪਹੁੰਚ ਕੇ ਕੁਝ ਸਮਾਂ ਸੇਵਾ ਵਿੱਚ ਹਾਜ਼ਰੀ ਭਰੀ। ਫਿਰ ਗੁਰੂ ਜੀ ਦੇ ਦਰਬਾਰ ਅੰਦਰ ਨਮਸਕਾਰ ਕਰਨ ਗਿਆ ਤਾਂ ਅੰਦਰ ਸਟੇਜ ਸੈਕਟਰੀ ਮੇਰੇ ਵਸਤਰ ਦੇਖ ਕੇ ਮੇਰੇ ਵੱਲ ਵਧਿਆ ਤੇ ਕਹਿਣ ਲੱਗਾ ਕਿ ਇੱਕ ਕੀਰਤਨੀ ਜੱਥੇ ਦਾ ਸਮਾਂ ਸੀ, ਉਹ ਕਿਸੇ ਕਾਰਨ ਕਰਕੇ ਪਹੁੰਚ ਨਹੀਂ ਸਕੇ, ਤੁਸੀਂ ਕੁਝ ਕੁ ਸਮਾਂ ਲਗਾ ਲਓਗੇ? ਉਂਝ ਤਾਂ ਮੈਨੂੰ ਕੁਝ ਖਾਸ ਸਟੇਜ ਤੇ ਬੋਲਣਾ ਨਹੀਂ ਸੀ ਆਉਂਦਾ, ਪਰ ਮੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਤਿਹਾਸ ਵਿੱਚੋਂ ਕੁਝ ਸਾਖੀਆਂ ਯਾਦ ਸਨ ਅਤੇ ਬਾਕੀ ਹੋਰ ਜੋ ਸੇਵਾ ਕਰਨ ਕਰਕੇ ਉਤੋਂ ਸਿੱਖਿਆ ਸੀ ਉਹ ਸਭ ਕੁਝ ਸਟੇਜ ਤੋਂ ਸੁਣਾਉਣਾ ਸ਼ੁਰੂ ਕਰ ਦਿੱਤਾ। ਦਸ ਪੰਦਰਾਂ ਮਿੰਟ ਮੈਂ ਸਟੇਜ ਤੇ ਲਾਏ। ਇੰਨੇ ਸਮੇਂ ਵਿੱਚ ਹੀ ਸੰਗਤ ਨੇ ਅੱਠ ਨੌ ਸੌ ਰੁਪਏ ਦੀ ਸੇਵਾ ਭੇਟ ਕਰ ਦਿੱਤੀ। ਉਹ ਮਾਇਆ ਦੇਖ ਕੇ ਮੇਰਾ ਫੁਰਨਾ ਬਣਿਆ, ਵਾਹ ਸੱਚੇ ਪਾਤਸ਼ਾਹ, ਆਪਣੇ ਸੇਵਕਾਂ ਤੋਂ ਤੂੰ ਸੇਵਾ ਆਪੇ ਹੀ ਕਰਵਾ ਲੈਂਦਾ ਹੈ। ਮੇਰਾ ਪਰਸ ਤਾਂ ਉੱਥੇ ਹੀ ਰਹਿ ਗਿਆ ਸੀ, ਪਰ ਆਪਣੇ ਘਰ ਦੀ ਸੇਵਾ ਲਈ ਤੁਸੀਂ ਆਪੇ ਹੀ ਕੋਈ ਨਾ ਕੋਈ ਹੀਲਾ ਕਰ ਦਿੰਦੇ ਹੋ।
ਹੁਣ ਇਹ ਮਾਇਆ ਮੈਂ ਸੇਵਾ ਵਿੱਚ ਹੀ ਪਾ ਦੇਣੀ ਹੈ, ਇਹੀ ਮੇਰੇ ਮਨ ਵਿੱਚ ਫੁਰਨਾ ਬਣਿਆ। ਚਲੋ ਉਹ ਮਾਇਆ ਸੇਵਾ ਵਿੱਚ ਪਾ ਕੇ ਮੈਂ ਅਰਦਾਸ ਕਰ ਦਿੱਤੀ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਦੇ ਘਰ ਦੀ ਸੇਵਾ ਤੁਸੀਂ ਆਪ ਹੀ ਕਰਵਾ ਲਈ ਹੈ, ਕਿਰਪਾ ਕਰਨੀ ਹੈ ਦਸਵੰਧ ਦੀ ਸੇਵਾ ਲੇਖੇ ਵਿੱਚ ਲਾ ਲੈਣੀ। ਇੰਨੀ ਅਰਦਾਸ ਕਰਕੇ ਸਮਾਗਮ ਤੋਂ ਉਪਰੰਤ ਮੈਂ ਬੱਸ ਵਿੱਚ ਬੈਠ ਕੇ ਅੰਮ੍ਰਿਤਸਰ ਵਾਪਸ ਆ ਗਿਆ। ਸ਼ਹੀਦਾਂ ਦੇ ਸਥਾਨ ਤੇ ਮੇਰੀ ਰਹਿਰਾਸ ਸਾਹਿਬ ਜੀ ਦੀ ਡਿਊਟੀ ਸੀ। ਜਦੋਂ ਬੱਸ ਤੋਂ ਉਤਰ ਕੇ ਮੈਂ ਰੋਡ ਕ੍ਰਾਸ ਕਰਨ ਲੱਗਾ ਤਾਂ ਇੱਕ ਕਾਰ ਮੇਰੇ ਕੋਲ ਦੀ ਲੰਘੀ। ਮੈਂ ਬੇਧਿਆਨੇ ਹੀ ਆਪਣੀ ਡਿਊਟੀ ਵੱਲ ਨੂੰ ਜਾ ਰਿਹਾ ਸੀ। ਉਸ ਕਾਰ ਵਾਲੇ ਨੇ ਵਾਪਸ ਆ ਕੇ ਮੈਨੂੰ ਆਵਾਜ਼ ਮਾਰੀ। ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਸੱਜਣ ਨੇੜੇ ਨੂੰ ਆਏ ਤੇ ਬੜੇ ਹੀ ਪਿਆਰ ਨਾਲ, ਅਦਬ ਨਾਲ ਉਹਨਾਂ ਨੇ ਆ ਕੇ ਮੈਨੂੰ ਫਤਿਹ ਬੁਲਾਈ। ਮੈਂ ਵੀ ਸਤਿਕਾਰ ਨਾਲ ਉਹਨਾਂ ਨੂੰ ਫਤਿਹ ਦਾ ਜਵਾਬ ਦਿੱਤਾ। ਉਹਨਾਂ ਨੇ ਜੇਬ ਦੇ ਵਿੱਚੋਂ ਪੰਜ ਹਜ਼ਾਰ ਰੁਪਏ ਕੱਢੇ ਤੇ ਮੈਨੂੰ ਫੜਾਉਣੇ ਚਾਹੇ। ਦੱਸਣ ਲੱਗੇ, ਭਾਈ ਸਾਹਿਬ, ਇਹ ਪੈਸੇ ਅਸੀਂ ਤੁਹਾਨੂੰ ਦੇਣੇ ਹਨ। ਉਹ ਕਹਿੰਦੇ, ਮੈਂ ਉਹ ਮਾਇਆ ਪਕੜਾਂ ਨਾ ਕਿ ਮੈਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਮੈਨੂੰ ਮਾਇਆ ਕਿਉਂ ਦੇ ਰਹੇ ਹੋ? ਉਹ ਸੱਜਣ ਕਹਿਣ ਲੱਗੇ, ਜੀ ਪਿਛਲੇ ਸਾਲ ਅਸੀਂ ਤੁਹਾਡੇ ਤੋਂ ਅਰਦਾਸ ਕਰਵਾਈ ਸੀ, ਪਾਤਸ਼ਾਹ ਦੀ ਮਿਹਰ ਦਾ ਸਦਕਾ ਸਾਡਾ ਕਾਰਜ ਰਾਸ ਆ ਗਿਆ ਹੈ, ਪਰ ਮਨ ਵਿੱਚ ਸੋਚਿਆ ਸੀ ਕਿ ਗੁਰੂ ਘਰ ਦਾ ਤਾਂ ਸ਼ੁਕਰਾਨਾ ਕਰਨਾ ਹੀ ਹੈ, ਪਰ ਵੱਖਰੀ ਸੇਵਾ ਤੁਹਾਡੇ ਲਈ ਵੀ ਕੱਢ ਕੇ ਰੱਖੀ ਸੀ। ਉਹ ਮਾਇਆ ਦੇਣ ਪਰ ਮੈਂ ਲਵਾਂ ਨਾ। ਉਹ ਕਹਿਣ ਲੱਗੇ, ਜੀ ਅਸੀਂ ਗੁਰੂ ਸਾਹਿਬਾਂ ਦੀ ਸੇਵਾ ਤਾਂ ਕਰ ਦਿੱਤੀ ਹੈ, ਪਰ ਇਹ ਸੇਵਾ ਤੁਹਾਡੇ ਲਈ ਵੱਖਰੀ ਕੱਢੀ ਹੋਈ ਹੈ, ਤੁਹਾਨੂੰ ਦੇਣ ਲਈ ਇੰਨੀ ਦੂਰ ਤੋਂ ਚੱਲ ਕੇ ਆਏ ਹਾਂ। ਜੇ ਤੁਸੀਂ ਸੇਵਾ ਨਾ ਲਓਗੇ ਤਾਂ ਸਾਡਾ ਮਨ ਵੀ ਬਹੁਤ ਉਦਾਸ ਹੋ ਜਾਵੇਗਾ। ਸਾਡੀ ਇੱਛਾ ਹੈ ਤੁਸੀਂ ਇਹ ਸੇਵਾ ਜ਼ਰੂਰ ਲਵੋ। ਉਹ ਮੈਨੂੰ ਪੰਜ ਹਜ਼ਾਰ ਰੁਪਏ ਦੇ ਕੇ ਚਲੇ ਗਏ। ਫਿਰ ਮੈਂ ਅੰਦਰ ਗੁਰੂ ਸਾਹਿਬਾਂ ਕੋਲ ਜਾ ਕੇ ਸ਼ੁਕਰਾਨਾ ਕੀਤਾ, ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਤੁਸੀਂ ਆਪ ਹੀ ਸੇਵਾ ਕਰਵਾਉਂਦੇ ਹੋ, ਫਿਰ ਆਪ ਹੀ ਚੌਗੁਣੀ ਕਰਕੇ ਉਹਨੂੰ ਵਾਪਸ ਕਰ ਦਿੰਦੇ ਹੋ। ਸੱਚੇ ਪਾਤਸ਼ਾਹ, ਤੇਰੀ ਵਡਿਆਈ ਤਾਂ ਕਹਿਣ ਸੁਣਨ ਤੋਂ ਬਾਹਰ ਹੀ ਹੈ। ਸੋ ਜੋ ਵੀ ਆਪਾਂ ਦਸਵੰਧ ਦੀ ਸੇਵਾ ਕਰਦੇ ਹਾਂ, ਗੁਰੂ ਸਾਹਿਬ ਤਾਂ ਉਹ ਕਈ ਗੁਣਾ ਵਧਾ ਕੇ ਸਾਨੂੰ ਮੋੜਦੇ ਹੀ ਰਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।